ਧਿਆਨ ਦਿਵਾਊ notice. Rana Inder Partap Singh.
Sir, <clears throat> I beg to draw the attention of the government towards a matter of urgent public importance, namely increasing of water level in the reservoirs of dams due to heavy rainfall in the concerned belts of Himachal Pradesh and consequently impending danger of flooding in the state. People of the areas in the state are worried a lot. The government may make a statement on the floor of the House to the preventing steps being taken in this regard.
Shri Barinder Kumar Goyal ਜਲ ਸਰੋਤ ਮੰਤਰੀ ਜਵਾਬ ਦੇਣਗੇ।
ਧੰਨਵਾਦ ਸਪੀਕਰ ਸਾਹਿਬ। ਮਾਣਯੋਗ ਮੈਂਬਰ ਸਾਹਿਬਾਨ ਨੇ ਪੂਰੇ ਪੰਜਾਬ ਦੀ ਗੱਲ ਕੀਤੀ ਹੈ। ਵੈਸੇ ਜੇ ਕੋਈ ਖਾਸ ਤੌਰ ਤੇ ਕਿਸੇ ਗੱਲ ਕਰਨੀ ਚਾਹੁੰਦੇ ਹੋ ਤਾਂ ਉਹ ਵੀ ਦੱਸ ਦੇਣ। ਓਵਰਆਲ ਮੈਂ ਦੱਸਣਾ ਚਾਹੁੰਦਾ ਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ, ਹਿਮਾਚਲ ਦੇ ਵਿੱਚ ਹੋ ਰਹੀਆਂ ਨੇ, ਸਾਰੇ ਕਿਤੇ ਹੋ ਰਹੀਆਂ ਨੇ, ਪਰ ਅੱਜ ਦੀ ਘੜੀ ਜੋ ਹੈ ਪਾਣੀ ਦੀ ਡੈਮਾਂ ਦੀ ਕਪੈਸਿਟੀ ਦੇ ਮੁਤਾਬਕ ਸਰ ਕਿਸੇ ਪਾਸੇ ਵੀ ਕੋਈ ਡਰ ਵਾਲੀ ਗੱਲ ਨਹੀਂ, ਕੋਈ ਖਤਰੇ ਵਾਲੀ ਗੱਲ ਨਹੀਂ, ਕਿਉਂਕਿ ਡੈਮਾਂ ਦੇ ਪਾਣੀ ਦੀ ਸਰ ਜਿਹੜੀ ਭਾਖੜਾ ਡੈਮ ਦੀ ਹੈ ਸਰ, ਉੱਥੇ ਅੱਜ ਪੰਦਰਾਂ ਸੌ ਤਰਾਨਵੇਂ ਫੁੱਟ ਪਾਣੀ ਹੈ ਉੱਥੇ ਝੀਲ ਦੇ ਵਿੱਚ। ਤੇ ਜਦੋਂ ਹੜ੍ਹਾਂ ਦੀ ਸਥਿਤੀ ਬਣੀ ਸੀ ਦੋ ਹਜ਼ਾਰ ਤੇਈ ਦੇ ਵਿੱਚ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਦੋ ਹਜ਼ਾਰ ਤੇਈ ਵੇਲੇ ਹੀ ਸਭ ਤੋਂ ਜ਼ਿਆਦਾ ਹੜ੍ਹ ਆਏ ਸੀ ਤੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਸੀ, ਤਾਂ ਉਸ ਸਮੇਂ ਜਿਹੜੀ ਅੱਜ ਦੇ ਦਿਨ ਸੋਲਾਂ ਸੌ ਚੌਂਤੀ ਪੁਆਇੰਟ ਸਤਾਈ ਫੁੱਟ ਉੱਥੇ ਪਾਣੀ ਸੀ ਤੇ ਅੱਜ ਦੇ ਕੰਪੈਰੀਟਿਵਲੀ ਚਾਲੀ ਪੁਆਇੰਟ ਛੇ ਫੁੱਟ ਜ਼ਿਆਦਾ ਸੀ। ਇਸੇ ਤਰ੍ਹਾਂ ਸਰ ਪੌਂਗ ਡੈਮ ਹੈ ਜਿਹੜਾ, ਉੱਥੇ ਅੱਜ ਤੇਰਾਂ ਸੌ ਅਠਾਈ ਫੁੱਟ ਹੈ ਤੇ ਦੋ ਹਜ਼ਾਰ ਤੇਈ ਦੇ ਵਿੱਚ ਤੇਰਾਂ ਸੌ ਛਿਆਹਠ ਫੁੱਟ ਸੀ ਅੱਜ ਦੇ ਦਿਨ, ਜਿਹੜਾ ਅਠੱਤੀ ਪੁਆਇੰਟ ਬਹੱਤਰ ਫੁੱਟ ਜ਼ਿਆਦਾ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਅੱਜ ਸੋਲਾਂ ਸੌ ਅਠਵੰਜਾ ਪੁਆਇੰਟ ਸੈਂਤੀ ਫੁੱਟ ਤੇ ਉਸ ਸਮੇਂ ਦੋ ਹਜ਼ਾਰ ਤੇਈ ਦੇ ਵਿੱਚ ਸਤਾਰਾਂ ਸੌ ਪੰਦਰਾਂ ਪੁਆਇੰਟ ਇਕਵੰਜਾ ਫੁੱਟ ਸੀ, ਜਿਹੜਾ ਕੁੱਲ ਸਤਵੰਜਾ ਪੁਆਇੰਟ ਚੌਦਾਂ ਫੁੱਟ ਜ਼ਿਆਦਾ ਸੀ। ਸੋ ਇਸ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਜੇ ਹੜ੍ਹਾਂ ਦੀ ਸਥਿਤੀ ਕਿਸੇ ਕਿਸਮ ਦੀ ਕੋਈ ਅੱਜ ਦੀ ਤਾਰੀਖ ਦੇ ਵਿੱਚ ਨਜ਼ਰ ਨਹੀਂ ਆਉਂਦੀ, ਪਰ ਜੇ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ, ਕੋਈ ਹੜ੍ਹ ਆ ਜਾਂਦੇ ਆ, ਤਾਂ ਸਰਕਾਰ ਵੱਲੋਂ ਪੂਰੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਸਾਰੀਆਂ ਨਦੀਆਂ ਨਾਲਿਆਂ ਚੋਆਂ ਦੀ ਸਫਾਈ ਕੀਤੀ ਗਈ ਹੈ।
ਤੇ ਦੋ ਸੌ ਚਾਰ ਪੁਆਇੰਟ ਪੰਜ ਕਰੋੜ ਰੁਪਈਆ ਜਿਹੜਾ ਉਹ ਇਹਦੇ ਲਈ ਫੰਡ ਅਲਾਟ ਕੀਤੇ ਗਏ ਨੇ। ਤੇ ਸਟੇਟ ਡਿਜ਼ਾਸਟਰ ਮਿਟੀਗੇਸ਼ਨ ਫੰਡ ਦੇ ਵਿੱਚੋਂ ਵੀ ਬੰਨਾਂ ਦੀ ਮਜ਼ਬੂਤੀ ਲਈ ਕੰਮ ਕੀਤੇ ਜਾ ਰਹੇ ਨੇ ਤੇ ਜ਼ਿਲ੍ਹਿਆਂ ਦੇ ਵਿੱਚ ਅੱਠ ਪੁਆਇੰਟ ਛਿਹੱਤਰ ਲੱਖ ਜਿਹੜੇ ਈਸੀ ਬੈਗ ਹੈ ਉਹ ਖਰੀਦੇ ਗਏ ਨੇ ਤੇ ਦੋ ਲੱਖ ਬਿਆਲੀ ਹਜ਼ਾਰ ਬੈਗ ਨੇ ਜਿਹੜੇ ਉਹ ਮਿੱਟੀ ਦੇ ਨਾਲ ਭਰ ਕੇ ਤਿਆਰ ਰੱਖੇ ਗਏ ਆ। ਤੇ ਮਿੱਟੀ ਦੀ ਸਥਿਰਤਾ ਨੂੰ ਬਣਾਉਣ ਦੇ ਲਈ ਤਰਵੰਜਾ ਹਜ਼ਾਰ ਚਾਰ ਸੌ ਬਾਂਸ ਦੇ ਬੂਟੇ ਲਗਾਉਣ ਲਈ ਤੇ ਇੱਕ ਹਜ਼ਾਰ ਚੁਤਾਲੀ ਚੈੱਕ ਡੈਮ ਬਣਾਏ ਗਏ ਨੇ, ਉਨਤਾਲੀ ਸੌ ਸਤਵੰਜਾ ਸੋਕ ਪਿੱਟਾਂ ਬਣਾਈਆਂ ਗਈਆਂ ਨੇ ਤੇ ਦੋ ਪੁਆਇੰਟ ਨੱਬੇ ਚੁਰਾਨਵੇਂ ਕਿਲੋਮੀਟਰ ਜਿਹੜੇ ਲੰਬੇ ਵੈਟੀਵਰ ਘਾਹ ਦੇ ਬੂਟੇ ਉਹ ਵੀ ਪੂਰੇ ਕੀਤੇ ਗਏ ਨੇ। ਸੇ ਐਮਰਜੈਂਸੀ ਰਿਸਪਾਂਸ ਟੀਮਾਂ ਤਿਆਰ ਕੀਤੀਆਂ ਗਈਆਂ ਨੇ ਤੇ ਸੰਵੇਦਨਸ਼ੀਲ ਖੇਤਰਾਂ ਵਿੱਚ ਸਮੇਂ-ਸਮੇਂ ਤੇ ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ। ਸੋ ਜਿਹੜਾ ਅੱਜ ਜਲ ਭੰਡਾਰ ਹੈ ਤੇ ਪਿਛਲੇ ਸਾਲ ਦੇ ਕੰਪੈਰੀਟਿਵਲੀ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਲਾ ਲਈਏ, ਉਹਨਾਂ ਦੇ ਮੁਕਾਬਲੇ ਵੀ ਉਸੇ ਲੈਵਲ ਤੇ ਚੱਲ ਰਿਹਾ ਹੈ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਚੱਲ ਰਿਹਾ ਸੀ। ਸੋ ਇਸ ਕਰਕੇ ਹੜ੍ਹਾਂ ਦੀ ਸਥਿਤੀ ਮੈਂ ਕਹਿ ਸਕਦਾ ਕਿ ਅੱਜ ਦੀ ਦਿਨ ਪੂਰੀ ਕੰਟਰੋਲ ਦੇ ਵਿੱਚ ਹੈ, ਕੋਈ ਕਿਸੇ ਕਿਸਮ ਦੀ ਖਤਰਾ ਜਿਹੜਾ ਉਹ ਨਹੀਂ ਹੈ। ਬਾਕੀ ਜੇ ਕੋਈ ਪਾਰਟਿਕੂਲਰ ਮੈਂਬਰ ਸਾਹਿਬਾਨ ਦੱਸਦੇ ਦੱਸਣਾ ਚਾਹੁੰਦੇ ਹੋਣ ਤਾਂ ਉਹ ਦੱਸਣ, ਮੈਂ ਉਹਦਾ ਜਵਾਬ ਦੇ ਦਾਂ।
ਰਾਣਾ ਇੰਦਰ ਪ੍ਰਤਾਪ ਸਿੰਘ।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਡੀਸੀ ਸਾਹਿਬ ਤੇ ਮੰਤਰੀ ਜੀ ਦੇ ਲੈਵਲ ਤੇ ਹੀ ਅਸੀਂ ਬਿਆਸ ਦਰਿਆ ਜਿੱਥੇ ਜਿੱਥੇ ਵੀ ਵੀਕਨੈਸ ਆ, ਜਦੋਂ ਪਾਣੀ ਵੱਧ ਆਉਂਦਾ ਤਾਂ ਉੱਥੋਂ ਟੁੱਟ ਜਾਂਦਾ, ਤਾਂ ਹੜ੍ਹ ਆਉਂਦੇ ਆ ਸਾਡੇ, ਤੇ ਉਹ ਸਾਈਟਸ ਆਇਡੈਂਟੀਫਾਈ ਕਰਕੇ ਛੇ ਮਹੀਨੇ ਪਹਿਲਾਂ ਦਿੱਤੀਆਂ ਸੀ ਤੇ ਉਹਦੇ ਤੋਂ ਬਾਅਦ ਡਿਪਾਰਟਮੈਂਟ ਨੂੰ ਸਮੇਂ-ਸਮੇਂ ਤੇ ਰਿਮਾਈਂਡਰ ਵੀ ਦਿੱਤਾ ਤੇ ਉਹਦੇ ਵਿੱਚੋਂ ਵੀ ਪੰਜਾਹ ਪਰਸੈਂਟ ਜਗ੍ਹਾ ਜਿੱਥੇ ਮਜ਼ਬੂਤੀ ਕਰਨ ਦੀ ਲੋੜ ਸੀ, ਉਹ ਵੀ ਨਹੀਂ ਹੋ ਪਾਈ। ਤੇ ਬਿਊਟੀ ਇਹ ਆ ਵੀ ਪੈਸੇ ਵੀ ਉਹ ਸਾਰੇ ਦੇ ਸਾਰੇ ਨਰੇਗਾ ਦੇ ਵਿੱਚੋਂ ਲੱਗਦੇ ਆ। ਤੇ ਮੈਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੀ ਜਿਹੜੇ ਉਹ ਪੰਜਾਹ ਪਰਸੈਂਟ ਥਾਂ ਤਾਂ ਇੱਕ ਜਗ੍ਹਾ ਟੁੱਟ ਗਿਆ ਤੇ ਸਾਰਾ ਕੰਮ ਹੋ ਜਾਣਾ, ਤੇ ਘੱਟੋ ਘੱਟ ਬਾਰਾਂ ਪੰਦਰਾਂ ਲੋਕੇਸ਼ਨਸ ਸਿਰਫ ਹਰੀਕੇ ਤੋਂ ਲੈ ਕੇ ਤੇ ਢਿਲਵਾਂ ਤੱਕ ਆਇਡੈਂਟੀਫਾਈ ਕੀਤੀਆਂ ਆ, ਤੇ ਉਹਨਾਂ ਤੇ ਕੰਮ ਕਿਉਂ ਨਹੀਂ ਹੋਇਆ?
ਜੀ ਮੰਤਰੀ ਜੀ।
ਜਿਹੜੀ ਸਰ ਮੈਂਬਰ ਸਾਹਿਬ ਕਹਿ ਰਹੇ ਨੇ ਕਿ ਹਰੀਕੇ ਤੋਂ ਲੈ ਕੇ ਢਿੱਲਵਾਂ ਤੱਕ ਕੰਮ ਨਹੀਂ ਹੋਇਆ। ਉੱਥੇ ਸਰ ਜੋ ਰਿਵਰ ਦੇ ਬੈਂਕ ਨੇ, ਕਿਨਾਰੇ ਨੇ, ਸਰਕਾਰ ਵੱਲੋਂ ਕੋਈ ਅੱਜ ਦੀ ਗੱਲ ਨਹੀਂ ਹੈ, ਪਿਛਲੇ ਲੰਬੇ ਸਮੇਂ ਤੋਂ ਜੋ ਬੰਨ ਬੰਨੇ ਹੋਏ ਨੇ, ਸਰਕਾਰ ਉਹਨਾਂ ਤੇ ਕੰਮ ਕਰ ਰਹੀ ਹੈ ਤੇ ਜੋ ਵਿਚਾਲੇ ਬੰਨ ਲੋਕਾਂ ਨੇ ਆਪਣੇ ਤੌਰ ਤੇ ਬੰਨੇ ਹੋਏ ਨੇ। ਸੋ ਮੈਂਬਰ ਸਾਹਿਬ ਵੀ ਇਹ ਚਾਹੁੰਦੇ ਸੀ ਕਿ ਉਹ ਜਿਹੜੇ ਬੈਂਕ ਨੇ ਉਹ ਵੀ ਮਜ਼ਬੂਤ ਕੀਤੇ ਜਾਣ। ਹੁਣ ਉਹ ਬੈਂਕ ਬੰਨੇ ਹੋਏ ਲੋਕਾਂ ਦੇ ਆਪਣੇ ਤੌਰ ਤੇ ਨੇ, ਹੁਣ ਉਹਨਾਂ ਨੂੰ ਜੇ ਮਜ਼ਬੂਤ ਕਰਦੇ ਆ, ਪਾਣੀ ਨੇ ਤਾਂ ਪਿੱਛੋਂ ਆਉਣਾ ਤੇ ਉਹਨਾਂ ਦੀ ਮਜ਼ਬੂਤੀ ਦੇ ਨਾਲ ਪਾਣੀ ਹੋਰ ਖਿੱਲਰ ਜਾਣਾ। ਸੋ ਇਸ ਤਰ੍ਹਾਂ ਦੀ ਇੱਕ ਸਥਿਤੀ ਬਣੀ ਹੋਈ ਹੈ। ਪਰ ਜਿਹੜੇ ਦੂਜੇ ਬੰਨ ਸਾਈਡਾਂ ਤੇ ਬੰਨੇ ਹੋਏ ਨੇ, ਉਹਨਾਂ ਤੇ ਪੂਰਾ ਕੰਮ ਕੀਤਾ ਜਾ ਰਿਹਾ, ਉਹਨਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ। ਸਰਕਾਰ ਪੂਰੀ ਤਰ੍ਹਾਂ ਗੰਭੀਰ ਹੈ। ਹੁਣ ਹਰੀਕੇ ਤੋਂ ਲੈ ਕੇ ਜਿਹੜੀ ਇਹਦੀ ਡੀਸਿਲਟਿੰਗ ਦੀ ਮੇਨ ਜਿਹੜੀ ਪ੍ਰੋਬਲਮ ਹੈ ਸਰ, ਇਹ ਵਾਈਲਡ ਲਾਈਫ ਇੰਸਟੀਚਿਊਟ ਦੇਹਰਾਦੂਨ ਤੋਂ ਉੱਥੋਂ ਰਿਪੋਰਟ ਮੰਗਾਈ ਹੈ, ਉਹ ਰਿਪੋਰਟ ਉਹਨਾਂ ਦੀ ਆ ਗਈ ਹੈ। ਉਹ ਰਿਪੋਰਟ ਹੈ ਜਿਹੜੀ ਰਾਜਸਥਾਨ ਗਵਰਨਮੈਂਟ ਨੂੰ ਭੇਜ ਚੁੱਕੇ ਆ ਤੇ ਰਾਜਸਥਾਨ ਗਵਰਨਮੈਂਟ ਤੋਂ ਕੰਸੈਂਟ ਮਿਲਣ ਤੋਂ ਬਾਅਦ ਇਹਨੂੰ ਪਰਿਵੇਸ਼ ਪੋਰਟਲ ਹੈ ਜਿਹੜਾ ਫੋਰੈਸਟ ਦਾ, ਅਸੀਂ ਉਹ ਤੇ ਪਾ ਦਾਂਗੇ, ਕਿਉਂਕਿ ਗਵਰਨਮੈਂਟ ਆਫ ਇੰਡੀਆ ਦੀ ਮਨਜ਼ੂਰੀ ਇਹਦੇ ਚ ਜ਼ਰੂਰੀ ਹੈ। ਔਰ ਇਹ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਪਿਛਲੀ ਸਰਕਾਰ ਨੇ ਇਹਨੂੰ ਜਿਹੜਾ ਬਿਲਡ ਲਾਈਫ ਦੇ ਵਿੱਚ ਉਹ ਪਾਇਆ ਸੀ ਤੇ ਉਹਦੇ ਕਾਰਨ ਅੱਜ ਪੋਜੀਸ਼ਨ ਇਹ ਹੈ ਕਿ ਉੱਥੇ ਇੱਕ ਕਹੀ ਦਾ ਟੱਕ ਨਹੀਂ ਕੋਈ ਮਾਰ ਸਕਦੇ, ਉਹ ਸਾਰੀ ਪਰਮਿਸ਼ਨ ਉੱਥੋਂ ਆਉਂਦੀ ਹੈ। ਸੋ ਇਸ ਤਰ੍ਹਾਂ ਦੀ ਸਥਿਤੀ ਕਰਕੇ ਪਰ ਸਰਕਾਰ ਵੱਲੋਂ ਆ ਜਿਹੜਾ ਉਹ ਸਾਰੇ ਇੰਤਜ਼ਾਮ ਅਸੀਂ ਕੀਤੇ ਨੇ। ਜਿਵੇਂ ਮੈਂ ਦੱਸਿਆ ਕਿ ਦੇਹਰਾਦੂਨ ਤੋਂ ਵੀ ਰਿਪੋਰਟ ਮੰਗਾਈ ਹੈ ਤੇ ਉਹਦੇ 'ਚ ਅਸੀਂ ਕੋਈ ਕਿਸੇ ਕਿਸਮ ਦੀ ਕਮੀ ਹੈ ਜਿਹੜੀ ਉਹ ਨਹੀਂ ਰੱਖ ਰਹੇ।
Thank you Rana ji. ਹੁੰਦਾ ਤਾਂ ਇੱਕ ਹੈ, ਚਲੋ ਤੁਸੀਂ ਕਰ ਲਓ ਗੱਲ ਜੀ।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਪਿਛਲੀ ਵਾਰ ਹੜ੍ਹ ਆਏ ਨਾ ਜੀ, ਕਲੈਕਟਿਵਲੀ ਅਸੀਂ ਐਨਾਲਾਈਜ਼ ਕਰਕੇ ਮੰਤਰੀ ਜੀ ਦੇ ਧਿਆਨ 'ਚ ਵੀ ਲਿਆਂਦਾ ਕਿ ਗੋਇੰਦਵਾਲ ਪੁਲ ਦੇ ਉੱਤੇ ਇੱਕ ਸਵਾ ਸੌ ਏਕੜ ਦਾ ਅਪਰੋਕਸੀਮੇਟਲੀ ਬੰਨ ਅਲੱਗ ਹੀ ਵਿੱਚ ਬਣਿਆ ਹੋਇਆ, ਜਿਹਨੂੰ ਬਰੇਤਾ ਪਿਆ ਆ, ਜਿੱਥੋਂ ਪਾਣੀ ਦਾ ਫਲੋ ਨਹੀਂ ਜਾਂਦਾ ਤੇ ਸਾਰਾ ਪਾਣੀ ਇੱਕ ਬੰਨੇ ਨੂੰ ਜਾਂਦਾ। ਉਹਦੀ ਡੀਸਿਲਟਿੰਗ ਬਾਰੇ ਮੰਤਰੀ ਦੇ ਧਿਆਨ ਚ ਲਿਆਂਦਾ ਗਿਆ ਸੀ ਕਿ ਜੇ ਡੀਸਿਲਟਿੰਗ ਹੋ ਜਾਏ ਤੇ ਇੱਥੇ ਬੰਨ ਟੁੱਟਣ ਦੀ ਜਿਹੜੀ ਰਿਸਕ ਹੈ ਉਹ ਖਤਮ ਹੋ ਜਾਂਦਾ। ਕੀ ਸਰਕਾਰ ਨੇ ਪੰਜਾਂ ਛੇਆਂ ਮਹੀਨਿਆਂ 'ਚ, ਮੰਤਰੀ ਜੀ ਨੇ ਉਹਦੇ ਬਾਰੇ ਕੋਈ ਵਿਚਾਰ ਕੀਤਾ? ਨਹੀਂ ਤਾਂ ਫੇਰ ਜਦੋਂ ਪਾਣੀ ਆਏਗਾ ਤੇ ਬੰਨ ਟੁੱਟਣ ਦੀ ਪੋਸਿਬਿਲਿਟੀ ਬਹੁਤ ਹਾਈ ਆ। ਤੇ ਅੱਜ ਇਲੀਗਲ ਤਰੀਕੇ ਨਾਲ ਮਾਈਨਿੰਗ ਉਹਨਾਂ ਬੰਨਾਂ ਦੇ ਵਿੱਚ ਹੋ ਰਹੀ ਹੈ ਜਿੱਥੇ ਅਸੀਂ ਟੈਂਪਰੇਰੀ ਬੰਨ ਲੋਕਾਂ ਨੇ ਲਾਏ ਆ, ਉਹਦੇ ਤੇ ਵੀ ਧਿਆਨ ਦਿੱਤਾ ਜਾਵੇ। ਸੈਕੰਡਲੀ ਸਰ, ਜਿਹੜੇ ਪੁਰਾਣੇ ਬੰਨ ਲੱਗੇ ਹੋਏ ਆ, ਉਹ ਦਰਿਆ ਤੋਂ ਪੰਜ ਪੰਜ ਛੇ ਛੇ ਸੌ ਕਿਲੋਮੀਟਰ ਛੇ ਛੇ ਕਿਲੋਮੀਟਰ ਚੌੜੇ ਆ ਤੇ ਦਰਿਆ ਦਾ ਲੈਵਲ ਤਾਂ ਰਹਿ ਗਿਆ ਇੱਕ ਇੱਕ ਡੇਢ ਡੇਢ ਕਿਲੋਮੀਟਰ। ਪੰਜ ਕਿਲੋਮੀਟਰ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹਨਾਂ 'ਚ ਪਾਣੀ ਕਿਉਂ ਆਵੇ? ਸਾਨੂੰ ਉਹਦੇ ਤੇ ਸੋਚਣ ਦੀ ਲੋੜ ਹੈਗੀ ਆ। ਤੇ ਮੈਂ ਸਰਕਾਰ ਤੁਹਾਡੇ ਰਾਹੀਂ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਐਡਵਾਂਸ ਬੰਨ ਲੋਕਾਂ ਨੇ ਲਾਏ ਆ, ਉਹਦਾ ਕੈਲਕੂਲੇਟ ਕੀਤਾ ਜਾਵੇ ਕਿ ਕੈਰਿੰਗ ਫਲੋ ਜਿਹੜਾ ਕੈਰਿੰਗ ਕਪੈਸਿਟੀ ਆਫ ਵਾਟਰ ਸਾਡੇ ਦਰਿਆਵਾਂ ਦੀ ਕਿੰਨੀ ਆ, ਪਿੱਛੋਂ ਪਾਣੀ ਕਿੰਨਾ ਆਉਣਾ, ਉਹਦੇ ਹਿਸਾਬ ਨਾਲ ਅਸੀਂ ਬੰਨਾਂ ਨੂੰ ਤਕੜੇ ਕਰ ਲਈਏ। ਤੇ ਅੱਜ ਸਰਕਾਰ ਦੇ ਜੇ ਪੈਸੇ ਲੱਗ ਰਹੇ ਆ ਤੇ ਤੁਸੀਂ ਬੰਨਾਂ ਤੇ ਨਹੀਂ ਲੱਗ ਰਿਹਾ ਜੀ ਰੁਪਈਆ, ਸਾਰੇ ਦਾ ਸਾਰਾ ਪੈਸਾ ਐਡਵਾਂਸ ਬੰਨਾਂ ਤੇ ਲੱਗ ਰਿਹਾ। ਤੇ ਫਲੋਰ ਦੇ ਉੱਤੇ ਮੰਤਰੀ ਜੀ ਨੇ ਕਿਹਾ ਸੀ ਕਿ ਜੇ ਲੋਕ ਜ਼ਮੀਨ ਦੇਣ ਨੂੰ ਤਿਆਰ ਹੈ ਤਾਂ ਅਸੀਂ ਸਰਕਾਰ ਵੱਲੋਂ ਬੰਨ ਬਣਾ ਦਿਆਂਗੇ। ਤੇ ਮੈਂ ਸਰ ਅੱਜ ਵੀ ਤੇ ਮੰਤਰੀ ਜੀ ਨੂੰ ਪਹਿਲਾਂ ਵੀ ਆ ਕੇ ਕਿਹਾ ਕਿ ਜੀ ਮੇਰੇ ਲੋਕ ਇਲਾਕੇ ਦੇ ਜ਼ਮੀਨ ਦੇਣ ਨੂੰ ਤਿਆਰ ਹੈ, ਤੁਸੀਂ ਜੋ ਫਲੋਰ ਤੇ ਵਾਅਦਾ ਕੀਤਾ ਸੀ ਉਹ ਸਿਰੇ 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 ਚੜਾਓ। ਤੇ ਸੰਤਰੀ ਜੀ ਮੰਤਰੀ ਜੀ ਜਵਾਬ ਦੇਣ ਉਹਦਾ ਕਿ ਜ਼ਮੀਨ ਲੋਕ ਦੇਣਗੇ ਤੇ ਕੀ ਸਰਕਾਰ ਉਹ ਬੰਨ ਬਣਾਏਗੀ?
ਇੱਕ ਮਿੰਟ ਮੰਤਰੀ ਜੀ, ਹੁਣ ਰਿਲੈਕਸੇਸ਼ਨ ਦਿੱਤੀ ਹੈ ਤੇ ਫਿਰ ਸਰਦਾਰ ਕੁਲਜੀਤ ਸਿੰਘ ਰੰਧਾਵਾ ਵੀ ਕੁਝ ਕਹਿਣਾ ਚਾਹੁੰਦੇ ਨੇ।
ਸਪੀਕਰ ਸਾਹਿਬ, ਧੰਨਵਾਦ ਬਹੁਤ ਬਹੁਤ। ਮੈਂ ਵੀ ਅੱਜ ਇੱਕ ਹੜ੍ਹਾਂ ਦੇ ਮੁੱਦੇ ਤੇ ਗੱਲ ਕਰਾਂਗਾ ਕਿ ਜਦੋਂ ਅਸੀਂ ਚੰਡੀਗੜ੍ਹ ਦਾ ਸਾਰਾ ਪਾਣੀ, ਲੇਕ ਦਾ, ਪੰਚਕੂਲਾ, ਹਿਮਾਚਲ ਦਾ, ਜਦੋਂ ਉੱਥੋਂ ਪਾਣੀ ਦਾ ਪ੍ਰੈਸ਼ਰ ਵੱਧਦਾ, ਸਭ ਤੋਂ ਪਹਿਲਾਂ ਜੀਰਕਪੁਰ ਡੁੱਬਦਾ। ਇਹ ਅੱਜ ਹਾਲਾਤ ਇਹ ਨੇ ਕਿ ਪਿਛਲੀ ਵਾਰੀ ਵੀ ਕਾਫੀ ਸਰਕਾਰ ਨੇ ਮੋਟਾ ਫੰਡ ਦੇ ਕੇ ਮੇਰੇ ਹਲਕੇ 'ਚ ਪੱਥਰ ਦਾ ਬੰਨ੍ਹ ਬਣਵਾਇਆ ਸੀ, ਲੇਕਿਨ ਜ਼ੀਰਕਪੁਰ ਫੇਰ ਡੁੱਬਣ ਦੇ ਕਿਨਾਰੇ 'ਚ ਹੈ। ਮੈਂ ਮੰਤਰੀ ਸਾਹਿਬ ਦਾ ਤੁਹਾਡੇ ਜ਼ਰੀਏ ਧਿਆਨ ਮੰਤਰੀ ਸਾਹਿਬ ਨੂੰ ਦਿਵਾਉਣਾ ਚਾਹੁੰਦਾ ਕਿ ਮੇਰੇ ਹਲਕੇ ਜਦੋਂ ਵੀ ਮਾਰ ਪੈਂਦੀ ਹੈ, ਪਹਿਲਾਂ ਤਾਂ ਅਸੀਂ ਸੋਕੇ 'ਚ ਮਰਦੇ ਹਾਂ, ਪੀਣ ਲਈ ਪਾਣੀ ਨਹੀਂ ਹੁੰਦਾ, ਜਦੋਂ ਹੜ੍ਹ ਪੈਂਦਾ ਫਿਰ ਸਮੇਂ ਬਰਸਾਤ ਨਾਲ ਮਰਦੇ ਹਾਂ। ਇਸ ਕੰਮ ਵੱਲ ਮੰਤਰੀ ਸਾਹਿਬ ਨੂੰ ਖੁਦ ਪਤਾ, ਮੇਰੀ ਕਮੇਟੀ ਘੱਗਰ ਕਮੇਟੀ 'ਚ ਨਾਲ ਸੀਗੇ, ਤੁਸੀਂ ਸਰਵੇ ਵੀ ਕੀਤਾ, ਲੇਕਿਨ ਜਿਹੜੇ ਕਿਸਾਨਾਂ ਦੀ ਜ਼ਮੀਨਾਂ ਵਿੱਚ ਆਉਂਦੀਆਂ, ਅੱਜ ਰੇਤਾ ਇੰਨਾ ਇਕੱਠਾ ਹੋ ਗਿਆ, ਉਹਨਾਂ ਨੂੰ ਇਜਾਜ਼ਤ ਦੇਣੀ ਚਾਹੀਦੀ ਸਰਕਾਰ ਨੂੰ ਕਿ ਭਾਈ ਘੱਗਰ ਚੋਂ ਰੇਤਾ ਚੱਕ ਲਓ, ਆਪਣੀਆਂ ਜ਼ਮੀਨਾਂ ਜਿਹੜੀਆਂ ਖਰਾਬ ਹੋਈਆਂ ਉਹਨਾਂ 'ਚ ਪਾ ਲਓ। ਇਹਦੀ ਬਹੁਤ ਲੋੜ ਹੈ। ਇਹਦੇ ਨਾਲ ਅਸੀਂ ਫਲੱਡ ਤੋਂ ਬਚਾਂਗੇ, ਹੜ੍ਹ ਤੋਂ ਬਚਾਂਗੇ। ਧੰਨਵਾਦ।
ਜੀ ਮੰਤਰੀ ਜੀ।
ਦੇਖੋ, ਜੋ ਰਾਣਾ ਜੀ ਨੇ ਕਹੀ ਹੈ ਗੱਲ ਜੀ ਕਿ ਜ਼ਮੀਨਾਂ ਦੇ ਦਾਂਗੇ ਤੇ ਉੱਥੇ ਬੰਨ ਵੀ ਬਣਾਏ ਜਾਣ, ਸਰ ਐਕਚੁਅਲ ਦੇ ਵਿੱਚ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਕਈ ਜਗ੍ਹਾ ਲੋਕ ਕਹਿ ਦਿੰਦੇ ਨੇ ਪਰ ਸਹਿਯੋਗ ਨਹੀਂ ਕਰਦੇ। ਆ ਹੁਣ ਗਿੱਦੜ ਪਿੰਡੀ ਦੀ ਗੱਲ ਹੈ ਸਰ, ਇਹਨਾਂ ਦੀ ਜ਼ਿਕਰ ਕੀਤਾ ਸੀ ਉਦੋਂ ਗਿੱਦੜ ਪਿੰਡੀ ਦਾ ਮੇਰੇ ਲਵੇ। ਹੁਣ ਗਿੱਦੜ ਪਿੰਡੀ ਜਿੰਨੀ ਸਰਕਾਰੀ ਜ਼ਮੀਨ ਤੇ ਦੀ ਸਾਰੀ ਡੀਸਿਲਟਿੰਗ ਅਸੀਂ ਕਰਾਤੀ, ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਪ੍ਰਾਈਵੇਟ ਲੈਂਡ ਓਨਰ ਨੇ, ਉਹਨਾਂ ਨੂੰ ਬੇਨਤੀਆਂ ਕਰ ਰਹੇ ਆ, ਉਹ ਆਪਣੀ ਜ਼ਮੀਨ ਦੇ ਵਿੱਚੋਂ ਮਿੱਟੀ ਨਹੀਂ ਚੱਕਣ ਦਿੰਦੇ। ਆ ਹੁਣ ਸੋਲਾਂ ਤਾਰੀਖ ਨੂੰ ਐਸਡੀਐਮ ਜੀਰਾ, ਐਸਡੀਐਮ ਸ਼ਾਹਕੋਟ, ਡੀਐਸਪੀ ਸ਼ਾਹਕੋਟ, ਸਾਡੇ ਐਸਸੀ, ਸਾਰੇ ਸੰਬੰਧਿਤ ਅਧਿਕਾਰੀਆਂ ਨੇ ਉੱਥੇ ਮੀਟਿੰਗ ਰੱਖੀ ਹੋਈ ਹੈ। ਤੇ ਇਸੇ ਤਰ੍ਹਾਂ ਜਿੱਥੇ ਵੀ ਕਿਤੇ ਮੈਂਬਰ ਸਾਹਿਬ ਕਹਿੰਦੇ ਨੇ ਜੋ ਜ਼ਮੀਨ ਇਹ ਜ਼ਿਮੀਂਦਾਰ ਦੇਣ ਨੂੰ ਤਿਆਰ ਨੇ ਤੇ ਬੰਨ ਬੰਨਣ ਦੇ ਲਈ ਸਹੀ ਐਜ ਪਰ ਗਵਰਨਮੈਂਟ ਦੀ ਇਹ ਜੋ ਰਿਵਰ ਦੇ ਪ੍ਰਤੀ ਹੈ, ਜਿੱਥੇ ਬੰਨ ਬੰਨਿਆ ਜਾ ਸਕਦਾ, ਅਸੀਂ ਉਹ ਬੰਨ ਬੰਨ ਦਿਆਂਗੇ। ਬਾਕੀ ਸਰ, ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਕਿਹਾ, ਇੱਕ ਬਹੁਤ ਵੱਡੀ ਪ੍ਰੋਬਲਮ ਇਹ ਹੈ ਕਿ ਪਾਣੀ ਤਾਂ ਚਾਹੀਦਾ ਸਾਰੇ ਸੂਬਿਆਂ ਨੂੰ, ਪਰ ਡੁੱਬਣ ਨੂੰ ਕੱਲਾ ਪੰਜਾਬ। ਹੁਣ ਇਹਨਾਂ ਨੇ ਕਿਹਾ ਕਿ ਪਾਣੀ ਉੱਥੇ ਇਕੱਠਾ ਹੋ ਜਾਂਦਾ, ਡੁੱਬ ਜਾਂਦਾ ਆ। ਸਰ, ਹਰੀਕੇ ਤੇ ਆ ਜਿਹੜਾ ਸਾਰਾ ਪਾਣੀ ਬਿਆਸ ਤੇ ਸਤਲੁਜ ਦਾ ਆਉਂਦਾ, ਉੱਥੇ ਇਕੱਠਾ ਹੁੰਦਾ, ਉੱਥੇ ਸਾਡੀਆਂ ਨਹਿਰਾਂ ਨਿਕਲਦੀਆਂ ਨੇ, ਰਾਜਸਥਾਨ ਫੀਡਰ ਹੈ, ਫਿਰੋਜ਼ਪੁਰ ਫੀਡਰ ਹੈ, ਜਿੰਨਾ ਪਾਣੀ ਹੁੰਦਾ ਉੱਥੇ ਲੈ ਲੈਂਦੇ ਆ। ਤੇ ਦੂਜੇ ਪਾਸੇ ਜੇ ਪਾਣੀ ਛੱਡਦੇ ਆ, ਆ ਸਰ ਮੇਰੇ ਲਵੇ ਰਾਜਸਥਾਨ ਗਵਰਨਮੈਂਟ ਦਾ ਲੈਟਰ ਹੈ, ਹਰਿਆਣਾ ਗਵਰਨਮੈਂਟ ਦਾ ਲੈਟਰ ਹੈ, ਤੇ ਸਾਡੇ ਸੈਕਟਰੀ ਇਹਨਾਂ ਨੇ ਲਿਖਿਆ ਸੀ ਬੀਬੀਐਮਬੀ ਨੂੰ ਕਿ ਇਹਨਾਂ ਨੂੰ ਪਾਣੀ ਲਈ ਕਹੋ, ਪਰ ਇਹਨਾਂ ਨੇ ਸਪਸ਼ਟ ਮਨਾ ਕੀਤਾ ਹੈ ਕਿ ਅਸੀਂ ਪਾਣੀ ਨਹੀਂ ਲੈ ਸਕਦੇ, ਡੁੱਬਣਾ ਤਾਂ ਤੁਸੀਂ ਡੁੱਬੋ, ਨਾ ਕੋਈ ਰਾਜਾ। ਇਹਨਾਂ ਬਕਾਇਦਾ ਲਿਖਿਆ ਇਕਾਹਠ ਸੌ ਕਿਊਸਿਕ, ਅੱਜ ਤੇਰਾਂ ਹਜ਼ਾਰ ਕਿਊਸਿਕ ਮੰਗਦੇ ਆ, ਕਹਿੰਦੇ ਅਸੀਂ ਇਕਾਹਠ ਸੌ ਕਿਊਸਿਕ ਤੋਂ ਜ਼ਿਆਦਾ ਨਹੀਂ ਲੈ ਸਕਦੇ। ਰਾਜਸਥਾਨ ਕਹਿੰਦਾ ਦੋ ਹਜ਼ਾਰ ਕਿਊਸਿਕ ਤੋਂ ਜ਼ਿਆਦਾ ਨਹੀਂ ਲੈ ਸਕਦੇ। ਤੇ ਇਸ ਤਰੀਕੇ ਨਾਲ ਸਾਰੀਆਂ ਜਿਹੜੀਆਂ ਗੁਆਂਢੀ ਸਟੇਟਸ ਨੇ, ਇਹ ਕੋਈ ਪਾਣੀ ਉਸ ਸਮੇਂ ਤਾਂ ਲੈਣ ਨੂੰ ਤਿਆਰ ਨਹੀਂ ਜਦੋਂ ਉੱਥੇ ਢਾਈ ਲੱਖ ਕਿਊਸਿਕ ਪਾਣੀ ਸੀ। ਉਦੋਂ ਤਾਂ ਅਸੀਂ ਡੁੱਬਦੇ ਆਂ, ਤੇ ਜਦੋਂ ਪਾਣੀ ਨਹੀਂ ਤਾਂ ਸਾਰੇ ਅੱਗੇ ਪਿੱਛੇ ਹੋ ਜਾਂਦੇ ਆ। ਸੋ ਇਸ ਕਰਕੇ ਬਹੁਤ ਵੱਡੀ ਪ੍ਰੋਬਲਮ ਹੈ, ਕਿਉਂਕਿ ਇਹ ਜਿਹੜੀ ਪਾਣੀ ਦੀ ਵੰਡ ਹੋਈ ਹੋਈ ਹੈ, ਗਲਤ ਹੋਈ ਹੋਈ ਹੈ। ਇਹ ਪਾਣੀ ਦੀ ਵੰਡ ਦੇ ਵਿੱਚ ਜਿਹੜੇ ਗੈਰ ਰਿਪੇਰੀਅਨ ਦੇ ਰਾਜ ਨੇ, ਉਹਨਾਂ ਨੂੰ ਉਸ ਸਮੇਂ ਪਾਣੀ ਦੇਤਾ, ਨਹੀਂ ਤੇ ਅਸੀਂ ਆਪਣਾ ਪਾਣੀ ਸੰਭਾਲਣ ਦੀ ਗੱਲ ਕਰਦੇ। ਸੋ ਇਹ ਪ੍ਰੋਬਲਮ ਇਸ ਤਰ੍ਹਾਂ ਦੀ ਹੈ, ਪਰ ਇਸ ਦੇ ਲਈ ਜੋ ਵੀ ਸੰਭਵ ਹੱਲ ਹੈ ਸਰਕਾਰ ਵੱਲੋਂ ਸਾਰੇ ਕੀਤੇ ਜਾ ਰਹੇ ਨੇ। ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਇਹਦੇ ਲਈ ਅੱਜ ਜਿਸ ਤਰ੍ਹਾਂ ਹੁਣ ਪਾਣੀ ਦੀ ਢਾਈ ਲੱਖ ਕਿਊਸਿਕ ਉੱਥੇ ਇਕੱਠਾ ਹੋ ਜਾਂਦਾ ਸੀ, ਅਸੀਂ ਨਹਿਰਾਂ ਦੀ ਸਟਰੈਂਥਨਿੰਗ ਕੀਤੀ ਹੈ, ਖਾਲ ਬਣਾਏ ਨੇ, ਸਤਾਹਠ ਸੌ ਕਿਲੋਮੀਟਰ ਖਾਲ ਪਹਿਲਾਂ ਬਣਾਤੇ, ਤੇਤੀ ਸੌ ਕਿਲੋਮੀਟਰ ਖਾਲ ਬਣਾਉਣ ਦੀ ਹੁਣ ਗੱਲ ਕੀਤੀ ਗਈ ਹੈ। ਸੋ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ। ਅਸੀਂ ਸਾਰਾ ਪਾਣੀ ਸੰਭਾਲਣ ਦੀ ਗੱਲ ਕਰਦੇ ਹਾਂ, ਲੋਕਾਂ ਦੇ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਕਰਦੇ ਹਾਂ, ਪਰ ਜਿੱਥੇ ਕਿਤੇ ਕੋਈ ਅਜਿਹੀ ਸਥਿਤੀ ਆਉਂਦੀ ਹੈ, ਉੱਥੇ ਜਿਵੇਂ ਮੈਂ ਜ਼ਿਕਰ ਕੀਤਾ ਆ, ਗਿੱਦੜਪਿੰਡੀ ਗੱਲ ਦੀ ਕੀਤੀ ਹੈ, ਹੋਰ ਕਿਤੇ ਕੀਤੀ ਹੈ, ਤਾਂ ਉੱਥੇ ਡੀਸਿਲਟਿੰਗ ਲੋਕ ਨਹੀਂ ਹੋਣ ਦਿੰਦੇ ਕਿ। ਸੋ ਜਿੱਥੇ ਅਜਿਹੀ ਸਥਿਤੀ ਆ ਜਾਂਦੀ ਹੈ ਤਾਂ ਉੱਥੇ ਕੋਈ ਮਜਬੂਰੀ ਹੋ ਜਾਂਦੀ ਹੈ। ਬਾਕੀ ਮਾਨਯੋਗ ਮੈਂਬਰ ਸਾਹਿਬ ਨੇ, ਰਾਣਾ ਸਾਹਿਬ ਨੇ ਬੜੀ ਵਿਸਥਾਰ ਚ ਮੇਰੇ ਨਾਲ ਆ ਕੇ ਗੱਲ ਕੀਤੀ ਸੀ, ਬਹੁਤ ਵਧੀਆ ਗੱਲ ਕੀਤੀ ਸੀ। ਪਰ ਉਸ ਦੇ ਲਈ ਜੋ ਅਸੀਂ ਕਰ ਸਕਦੇ ਹਾਂ, ਅਸੀਂ ਸਾਰਾ ਕੁਝ ਕਰਨ ਨੂੰ ਤਿਆਰ ਹਾਂ। ਜੇ ਜ਼ਮੀਨਾਂ, ਆਪਾਂ ਜ਼ਮੀਨਾਂ ਵੀ ਆ ਕੇ ਦੇਖ ਲਾਂਗੇ। ਜੋ ਕੁਝ ਵੀ ਕਹੋਗੇ ਤਾਂ ਅਸੀਂ ਕਰਕੇ ਦੇਵਾਂਗੇ। Thank you.
ਜੀ ਪਲੀਜ਼ ਰਾਣਾ ਜੀ, ਅ, ਰਾਣਾ ਆਪਣੇ ਅ, ਮੁੜ ਬਾਪੂ ਨੂੰ ਬੋਲ ਲੈਣ ਦੀਏ।
ਸਪੀਕਰ ਸਾਹਿਬ,
ਜਦੋਂ ਬਾਪੂ ਹੱਥ ਖੜਾ ਕਰਦਾ ਉਦੋਂ ਬੈਠ ਜਾਈਦਾ। ਚਲ ਆਓ ਜੀ, ਆਓ ਪਲੀਜ਼। ਬੋਲੋ ਜੀ, ਬੋਲੋ। ਰਾਣਾ ਗੁਰਜੀਤ ਜੀ, ਰਾਣਾ ਗੁਰਜੀਤ ਜੀ।
ਮੈਂ ਬਾਅਦ ਚ ਬੋਲੂ, ਦਰਿਆ ਤੇ ਲਓ ਤੁਸੀਂ, ਤੁਸੀਂ ਦਰਿਆ ਤੇ ਲਓ।
ਨਹੀਂ ਨਹੀਂ, ਇਹ ਤਾਂ ਮੈਂ- ਬਾਪੂ ਦਾ ਬਾਪੂ। ਦੇਖੋ ਸਰ, ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ। ਹਾਂ, ਰਾਣਾ ਗੁਰਜੀਤ ਜੀ, ਜੀ।
ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ, ਠੀਕ ਹੈ, ਅੱਛੀ ਬਾਤ ਹੈ। ਔਰ ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੱਤਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ, ਕਿਹੜੀ ਏਰੀਏ 'ਚ ਪੈਣਾ। ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ। ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ ਉਹ ਬਹੁਤ ਮਾੜਾ ਹੋਇਆ ਸਪੀਕਰ ਸਾਹਿਬ, ਤੇ ਲੋਕਾਂ ਦੀਆਂ ਜਾਨਾਂ ਗਈਆਂ, ਫਸਲਾਂ ਗਈਆਂ, ਸਰਕਾਰ ਦੀਆਂ ਸੜਕਾਂ ਟੁੱਟੀਆਂ। ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ, ਕੀ ਆਪਾਂ ਇਹੋ ਜਿਹੀ ਕੋਈ ਸਟੱਡੀ ਕਰਾਈ ਕਰਾਈਓ ਆ ਜਿਹੜੀ ਟਾਈਮ ਟੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ, ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ। ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ। ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਚਾਹੀਦਾ, ਹੜ੍ਹ ਆਉਂਦੇ ਅਸੀਂ ਡੁੱਬੀਦਾ। ਤੇ ਕੀ ਆਪਾਂ ਭਾਰਤ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸੋਚ ਦੇ ਅਧੀਨ ਆ ਕਿ ਆਪਾਂ ਜਦੋਂ ਹੜ੍ਹ ਆਉਣ ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ 'ਚ, ਸਬ ਸੋਇਲ 'ਚ ਆਪਾਂ ਰੀਚਾਰਜ ਕਰਨਾ। ਜੇ ਆਪਾਂ ਕਹੀਏ ਖੂਹੀ ਰਾਹੀਂ ਹੋ ਜਾਣਾ ਨਾ ਜੀ, ਉਹ ਨਹੀਂ ਹੋਣਾ, ਐਵੇਂ ਗੱਲਾਂ। ਵਾਟਰ ਪੰਪਿੰਗ ਸਟੇਸ਼ਨ ਸਾਡੇ ਹੜ੍ਹ ਅਫੈਕਟਡ ਜਿੱਥੇ ਹੜ੍ਹ ਆਉਂਦਾ ਉੱਥੇ ਜਦੋਂ ਹੜ੍ਹ ਆਉਣ ਦੀ ਸਟੇਸ਼ਨ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਨੇ ਅਮਰੀਕਾ 'ਚ ਹੋ ਰਿਹਾ, ਹੋਰ ਕਈ ਹੋਰ ਮੁਲਕਾਂ 'ਚ ਹੋ ਰਿਹਾ। ਕੀ ਇਹੋ ਜਿਹੀ ਕੋਈ ਤਜਵੀਜ਼ ਦਾ ਰਿਪੋਰਟ ਤੁਸੀਂ ਬਣਵਾਈ ਹੈ?
ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ। ਹਾਂਜੀ, ਰਾਣਾ ਇੰਦਰ ਪ੍ਰਤਾਪ ਜੀ। ਵੈਸੇ ਮੈਂ ਇੱਕ ਗੱਲ ਰੱਖਣੀ ਚਾਹੁੰਦਾ ਵੀ ਆਪਣੇ ਅਹ, ਵਿਚਾਰ 'ਚ ਵੀ ਤੇ ਆਪਣੇ ਕਿਰਦਾਰ 'ਚ ਵੀ, ਆਪਣੇ ਵਿਵਹਾਰ 'ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਹੈ ਨਾ, ਗੁਰੂਦੇਵ ਮਾਤਾ, ਗੁਰੂਦੇਵ ਪਿਤਾ, ਗੁਰੂਦੇਵ ਸੁਆਮੀ ਪਰਮੇਸ਼ਵਰਾ। ਸੋ ਜਿਹੜੇ ਮਾਤਾ ਪਿਤਾ ਦਾ ਤੇ ਟੀਚਰਾਂ ਦਾ ਨਾ ਬਹੁਤ ਉੱਚਾ ਰਤਬਾ। ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠ ਜਾਓ ਜੀ, ਪਲੀਜ਼।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਨਾ ਮੈਂ ਮੰਤਰੀ ਸਾਹਿਬ ਨੂੰ ਇੱਕ ਸੋਲੂਸ਼ਨ ਦੇਣਾ ਚਾਹੁੰਦਾ ਤੇ ਧੰਨਵਾਦ ਤੁਹਾਡਾ ਜਿਹੜਾ ਨਾ ਪ੍ਰੋਡਕਟਿਵ ਚੀਜ਼ ਤੇ ਤੁਸੀਂ ਟਾਈਮ ਦਿੰਦੇ ਹੋ ਬੋਲਣ ਨੂੰ।
ਕਿਉਂਕਿ ਸੋਲੂਸ਼ਨ ਇੱਥੇ ਹੀ ਨਿਕਲ ਆਉਣਾ। ਸਰ, ਪੰਜਾਬ ਦੇ ਜਿਹੜੇ ਬਿਆਸ ਦਰਿਆ ਨਾ, ਜਿਹਦੇ ਰਾਹੀਂ ਹੜ੍ਹ ਆਉਂਦੇ ਆ ਦੁਆਬੇ ਦੇ ਵਿੱਚ, ਮਾਝੇ 'ਚ ਵੀ, ਉਹਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ ਦਸ ਦਸ ਫੁੱਟ, ਪੰਦਰਾਂ ਪੰਦਰਾਂ ਫੁੱਟ ਉੱਚਾ। ਲੋੜ ਸਿਰਫ ਇਹ ਆ ਕਿ ਸਰ, ਜਦੋਂ ਪਾਣੀ ਐਕਸੈਸ ਹੋਵੇ, ਜਿਹੜੇ ਸਾਡੇ ਐਗਜ਼ਿਸਟਿੰਗ ਖਾਲੇ ਪੁਰਾਣੇ ਆ, ਉਹਨਾਂ ਨੂੰ ਸਾਫ਼ ਕਰ ਦਈਏ ਤੇ ਉੱਥੇ ਇੱਕ ਬਰਾਜ ਬਣਾ ਦਈਏ, ਜਿਹੜਾ ਸਰਪਲਸ ਪਾਣੀ ਹੈ ਉਹ ਦੁਆਬੇ ਵਾਲਿਆਂ ਨੂੰ ਦੇ ਦਿਓ। ਰਾਈਟ ਫਰੋਮ ਢਿਲਵਾਂ ਤੋਂ ਚਾਲੂ ਹੋ ਕੇ ਤੇ ਅਪ ਟੂ ਨਕੋਦਰ ਤੀਹ ਫੁੱਟ, ਪੈਂਤੀ ਪੈਂਤੀ ਫੁੱਟ ਡੂੰਘੇ ਆ। ਅਸੀਂ ਪਾਣੀ ਆਪਣੇ ਨੈਚੁਰਲੀ ਫਲੋ ਦੇ ਨਾਲ ਥੱਲੇ ਆ ਜਾਣਾ, ਨਾ ਸਾਨੂੰ ਉਹਦੇ 'ਚ ਕੁਝ ਐਕਸਟਰਾਆਰਡੀਨਰੀ ਕਰਨਾ ਪੈਣਾ। ਸੋ ਇਹ ਇੱਕ ਸੋਲੂਸ਼ਨ ਆ, ਇਹਦੇ ਉੱਤੇ ਸਟੱਡੀ ਕਰ ਲਿਓ। ਸੈਕੰਡ ਐਡਵਾਂਟੇਜ ਇਹਦਾ ਇਹ ਹੈ ਕਿ ਜਿਸ ਸਮੇਂ ਦੁਆਬਾ ਪਾਣੀ ਪੰਪ ਕਰਦਾ ਆ, ਉਸ ਸਮੇਂ ਫਰਵਰੀ ਤੋਂ ਲੈ ਕੇ ਜੂਨ ਦੇ ਵਿੱਚ ਵਾਟਰ ਲੈਵਲ ਡਾਊਨ ਜਾ ਰਿਹਾ ਅੱਜ ਦੀ ਡੇਟ 'ਚ, ਤੇ ਉਸ ਸਮੇਂ ਸਾਡੇ ਕੋਲ ਸਰਪਲਸ ਵਾਟਰ ਹੈ ਤੇ ਪੰਜਾਬ 'ਚ ਕਿਤੇ ਵੀ ਪਾਣੀ ਦੀ ਖਪਤ ਨਹੀਂ ਹੁੰਦੀ। ਸੋ ਇਹ ਇੱਕ ਰਾਏ ਆ, ਜੇ ਇਹਦੇ ਤੇ ਵਿਚਾਰ ਕਰ ਲਓਗੇ ਤੇ ਮੈਂ ਸਮਝਦਾ ਸੋਲੂਸ਼ਨ ਇੰਪਲੀਮੈਂਟ ਹੋਣ ਵਾਲਾ। Thank you sir.
Thank you. Ghanaur ਸਾਹਿਬ ਕੁਝ ਕਹਿਣਾ ਚਾਹੁੰਦੇ ਸੀ, ਗੁਰਲਾਲ ਘਨੌਰ ਜੀ।
ਧੰਨਵਾਦ ਜੀ ਬਹੁਤ ਬਹੁਤ ਸਪੀਕਰ ਸਾਹਿਬ। ਜਿਹੜੇ ਜਿਵੇਂ ਰੰਧਾਵਾ ਸਾਹਿਬ ਨੇ ਕਿਹਾ ਵੀ ਜਿਹੜੇ ਸਾਡੇ ਘੱਗਰ ਨੇ, ਜਿੰਨਾ ਟਾਈਮ ਅਸੀਂ ਉਹਨਾਂ ਦੇ ਵਿੱਚ ਡੀਸਿਲਟਿੰਗ ਜਿਹੜੀ ਹੈ ਉਹ ਇੱਕ ਤਰੀਕੇ ਦੇ ਨਾਲ, ਇੱਕ ਕਾਇਦੇ ਦੇ ਨਾਲ, ਇੱਕ ਕਾਨੂੰਨ ਦੇ ਨਾਲ ਨਹੀਂ ਕਰਦੇ, ਉਹ ਲੋਕ ਆਪਣੇ ਆਪ ਵੀ ਕਰਨ ਨੂੰ ਤਿਆਰ ਨੇ। ਆਪਣੀਆਂ ਕਈ ਸਰਕਾਰੀ ਪ੍ਰਾਪਰਟੀਆਂ ਦੇ ਉੱਤੇ ਆਪਾਂ ਨੂੰ ਲੋੜ ਹੁੰਦੀ, ਉੱਥੇ ਵੀ ਆਪਾਂ ਮੁੱਲ ਲੈ ਕੇ ਪਾਉਂਦੇ ਆ। ਜੇ ਘੱਗਰ ਦੀ ਪ੍ਰੋਪਰ ਡੀਸਿਲਟਿੰਗ ਕੀਤੀ ਜਾਵੇ, ਸਫਾਈ ਕੀਤੀ ਜਾਵੇ, ਜਿਵੇਂ ਇਹ ਘੱਗਰ ਸਾਡਾ ਚੰਡੀਗੜ੍ਹ ਤੋਂ ਚੱਲਦਾ ਹੈ, ਡੇਰਾਬੱਸੀ, ਰਾਜਪੁਰਾ, ਘਨੌਰ, ਸਨੌਰ, ਅੱਗੇ ਮੰਤਰੀ ਸਾਹਿਬ ਦੇ ਇਲਾਕੇ ਤੱਕ ਵੀ ਜਾਂਦਾ ਹੈ, ਜਿਹੜੇ ਇਹ ਬਚਾਇਆ ਜਾ ਸਕਦਾ। ਪਹਿਲੇ ਸਮਿਆਂ ਦੇ ਵਿੱਚ ਲੋਕ ਆਪਣੇ ਤੌਰ ਦੇ ਉੱਤੇ ਇਹਦੇ ਵਿੱਚੋਂ ਮਿੱਟੀ ਜਿਹੜੀ ਉਹ ਕੱਢ ਲੈਂਦੇ ਸੀ ਲੋੜ ਮੁਤਾਬਕ, ਉਹਦੇ ਉੱਤੇ ਹੁਣ ਰੋਕ ਲੱਗੀ ਹੋਈ ਆ। ਤੇ ਜੇ ਡੀਸਿਲਟਿੰਗ ਜਿਹੜੀ ਉਹ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਕਾਨੂੰਨ ਅਨੁਸਾਰ, ਤਾਂ ਕਿਤੇ ਨਾ ਕਿਤੇ ਜਿਹੜਾ ਸਾਡਾ ਉਹ ਫਾਇਦਾ ਹੋ ਸਕਦਾ, ਪਾਣੀ ਜਿਹੜਾ ਰੁੜ ਕੇ ਅੱਗੇ ਜਾਇਆ ਜਾ ਸਕਦਾ। ਤੇ ਰੀਚਾਰਜਿੰਗ ਪੁਆਇੰਟ ਵੀ ਜਿਹੜੇ ਜਿੱਥੇ ਸਾਡੀਆਂ ਪੰਚਾਇਤੀ ਲੈਂਡ ਪਈਆਂ ਨੇ ਘੱਗਰ ਦੇ ਕੰਢੇ ਦੇ ਉੱਤੇ, ਉਹ ਇੱਕ ਦਸ ਏਕੜ ਦਾ, ਪੰਜ ਏਕੜ ਦਾ, ਵੀਹ ਏਕੜ ਦਾ ਡੈਮ ਵੀ ਬਣਾ ਕੇ ਉਸ ਪਾਣੀ ਨੂੰ ਸਟੋਰ ਕਰਕੇ ਅੱਗੇ ਖੇਤਾਂ ਦੇ ਵਿੱਚ ਜਿਹੜਾ ਜਦੋਂ ਸਮਾਂ ਆਉਂਦਾ, ਜਦੋਂ ਫਲੱਡ ਆਉਂਦਾ, ਤਾਂ ਪਾਣੀ ਸਾਰਾ ਰੁੜ ਕੇ ਅੱਗੇ ਚਲਾ ਜਾਂਦਾ, ਨੁਕਸਾਨ ਵੀ ਕਰ ਲੈ ਜਾਂਦਾ, ਤੂੜੀਆਂ ਵੀ, ਡੰਗਰ ਵੱਛਾ ਸਾਰਾ ਸਾਡੇ ਜੀਆ ਜੰਤ ਦਾ ਨੁਕਸਾਨ ਵੀ ਕਰਦਾ ਹੈ। ਜੇ ਅਸੀਂ ਘੱਗਰ ਦੇ ਨਾਲ ਲੱਗਦੇ ਜਿਹੜੀਆਂ ਪੰਚਾਇਤੀ ਲੈਂਡ ਨੇ, ਜੇ ਉਹਨਾਂ ਦੇ ਉੱਤੇ ਡੈਮ ਬਣਾ ਦਿੱਤੇ ਜਾਏ ਛੋਟੇ ਛੋਟੇ, ਉਹਨਾਂ ਨੂੰ ਫਿਸ਼ ਪੋਰਟ ਦੇ ਤੌਰ ਤੇ ਵੀ ਵਰਤਿਆ ਜਾ ਸਕਦਾ। ਉਹਨਾਂ ਨੂੰ ਬਾਅਦ ਦੇ ਵਿੱਚ ਜਦੋਂ ਸਮਾਂ ਆਉਂਦਾ ਤਾਂ ਪਾਣੀ ਨੂੰ ਜਿਹੜਾ ਖੇਤੀ ਦੀ ਸਿੰਚਾਈ ਲਈ ਵੀ ਵਰਤਿਆ ਜਾਂਦਾ। ਬਾਕੀ ਮੈਂ ਸਪੀਕਰ ਸਾਹਿਬ ਤੁਹਾਡੇ ਇੱਕ ਧਿਆਨ ਦੇ ਵਿੱਚ ਵੀ ਲਿਆਂਦਾ ਸੀ, ਮੈਂ ਲਿਆ ਦਿੰਦਾ ਫੇਰ ਵੀ, ਵੀ ਜਿਹੜੇ ਸਾਡੇ ਘੱਗਰ ਦੇ ਉੱਤੇ ਤੇ ਇੱਕ ਜਿਹੜਾ ਇਹ ਪਾਣੀ ਨਿਕਲਦਾ, ਇਹਦੇ ਉੱਤੇ ਜੇ ਅਸੀਂ ਇੱਕ ਪੰਜ ਹਾਰਸ ਪਾਵਰ ਦਾ ਕਨੈਕਸ਼ਨ।